ਹਾਂਜੀ, ਕੀ ਹਾਲ ਹੈ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਆਪਾਂ ਅੱਜ ਲੈ ਕੇ ਆਏ ਹਾਂ ਜੀ ਤੇਈ ਮਈ ਦੋ ਹਜ਼ਾਰ ਪੱਚੀ ਦੀਆਂ ਬਾਜੀ ਦੇ ਨਤੀਜੇ। ਜੇ ਕਿਸੇ ਵੀਰ ਨੇ ਅਪਡੇਟ ਸੈਂਡ ਕਰਨੀ ਹੋਵੇ ਤਾਂ ਹੇਠਾਂ ਆਪਣਾ ਨੰਬਰ ਚੱਲੀ ਜਾਂਦਾ ਜੀ, ਇਸ ਨੰਬਰ ਤੇ WhatsApp ਕਰ ਸਕਦੇ ਆ ਜੀ। ਹਾਂਜੀ, ਬਾਜੀ ਆ ਗਈ ਜੀ ਪਿੰਡ ਵੈਰੋਵਾਲ ਥਾਣੇ ਵਾਲਾ, ਲੁਧਿਆਣਾ। ਇਹ ਹੈਗੇ ਜੀ ਬਾਈ ਬਾਈ ਮਈ ਬਾਈ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ। ਬਿਆਲੀ ਕਬੂਤਰ ਉੱਡੇ ਸੀਗੇ ਜੀ, ਬਾਈ ਸੌ ਮੁੱਢ ਨੂੰ, ਤਿੰਨਾਂ ਨੇ ਸੱਤ ਦਾ ਟਾਈਮ ਕੀਤਾ ਜੀ। ਜੋਤੀ ਸ਼ਾਹਕੋਟ ਫਰਿੱਜ ਦਾ ਜੇਤੂ ਜੀ, ਦਮਨ ਘਸੀਟਪੁਰ ਕੂਲਰ ਦਾ ਜੇਤੂ ਜੀ ਤੇ ਬਿੱਕਰ ਤੂੜ ਪੱਖੇ ਦਾ ਜੇਤੂ ਜੀ। ਇਹ ਤਿੰਨ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ ਜੀ ਤੇ ਤਿੰਨ ਹੀ ਇਨਾਮ ਸੀਗੇ। ਇਸ ਤੋਂ ਬਾਅਦ ਬਾਜੀ ਆ ਗਈ ਜੀ ਪਿੰਡ ਢਿੱਲਵਾਂ, ਜ਼ਿਲ੍ਹਾ ਆ ਗਿਆ ਜੀ ਲੁਧਿਆਣਾ। ਤੇਈ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ ਜੀ। ਇੱਕ ਸੌ ਇੱਕ ਕਬੂਤਰ ਉੱਡਿਆ ਸੀਗਾ, ਬਵੰਜਾ ਸੌ ਮੁੱਢ ਨੂੰ, ਸੱਤ ਵਜੇ ਬਾਜੀ ਨਿਬੜੀ ਜੀ। ਲੱਖੀ ਭਮੱਦੀ ਮੋਟਰਸਾਈਕਲ ਜੇਤੂ, ਅਨਮੋਲ ਕਲਾਲ ਮਾਜਰਾ ਫਰਿੱਜ ਦਾ ਜੇਤੂ, ਕੇਸਰ ਮਾਨਕੀ ਵਾਸ਼ਿੰਗ ਮਸ਼ੀਨ ਦਾ ਜੇਤੂ ਜੀ, ਅਮਨ ਹੀਰਾ ਪੱਖੇ ਦਾ ਜੇਤੂ, ਰੋਹਿਤ ਮਾਛੀਵਾੜਾ ਕੱਪ ਦਾ ਜੇਤੂ ਜੀ ਤੇ ਗੁਰਸੇਵਕ ਕਾਲੇਵਾਲ ਇਹ ਵੀ ਕੱਪ ਦਾ ਜੇਤੂ ਜੀ। ਛੇ ਇਨਾਮ ਸੀਗੇ ਜੀ ਇੱਥੇ। ਫਿਰ ਆ ਗਿਆ ਜੀ ਪਿੰਡ ਕੜੈਲੀ, ਜ਼ਿਲ੍ਹਾ ਆ ਗਿਆ ਜੀ ਬਠਿੰਡਾ। ਤੇਈ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ ਜੀ। ਸੌ ਕਬੂਤਰ ਉੱਡੇ ਸੀਗੇ ਜੀ, ਬਾਰਾਂ ਸੌ ਮੁੱਢ ਨੂੰ, ਸੱਤਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀਗੀ ਜੀ। ਪਹਿਲਾ ਨੰਬਰ ਬਣਾਇਆ ਜੀ ਗੁਰਕੀਰਤ ਰਾਮਪੁਰਾ ਫਰਿੱਜ ਪਲੱਸ ਸਾਂਝੀ। ਦੂਜਾ ਨੰਬਰ ਬਣਾਇਆ ਜੀ ਸਾਬਰ ਚੌਂਕੇ ਗੁਰੀਨ ਮੋਲ ਫਰਿੱਜ ਪਲੱਸ ਸਾਂਝੀ ਜੀ। ਅਪਡੇਟ ਦੇਣ ਵਾਲਾ ਵੀਰ ਹੈਗਾ ਜੀ ਤਾਰੀ ਦੋਦੜਾ। ਤੇ ਇਸ ਤੋਂ ਬਾਅਦ ਬਾਜੀ ਹੈਗੀ ਜੀ ਪਿੰਡ ਕਲਾਲ ਮਾਜਰਾ, ਜ਼ਿਲ੍ਹਾ ਬਰਨਾਲਾ। ਤੇਈ ਮਈ ਦੋ ਹਜ਼ਾਰ ਪੱਚੀ ਦੀ ਬਾਜੀ ਹੈ ਜੀ। ਦੂਸਰ ਉੱਡੀ ਸੀਗੀ ਜੀ ਅੱਜ, ਪੰਜ ਪੰਤਾਲੀ ਤੇ ਬਾਜੀ ਨਿਬੜ ਗਈ ਸੀ ਜੀ। ਬਿੰਦਾ ਮਹਿਲ ਕਲਾਂ ਮੋਟਰਸਾਈਕਲ ਦਾ ਜੇਤੂ, ਰਾਜੂ ਨਿਹਾਲ ਸਿੰਘ ਵਾਲਾ ਸਕੂਟਰੀ ਜੇਤੂ, ਲੱਖੀ ਰਾਈਆਂ ਸਕੂਟਰੀ ਜੇਤੂ ਜੀ, ਆਕਾਸ਼ਦੀਪ ਤਲਵੰਡੀ ਕੂਲਰ ਦਾ ਜੇਤੂ ਜੀ ਤੇ ਬੰਟੀ ਬੀਲਾ ਕੱਪ ਦਾ ਜੇਤੂ ਜੀ। ਇਹ ਦੂਸਰ ਦੀ ਬਾਜੀ ਸੀਗੀ ਜੀ, ਪੰਜ ਪੰਤਾਲੀ ਤੇ ਬਾਜੀ ਨਿਬੜ ਗਈ ਸੀ ਜੀ। ਇਸ ਤੋਂ ਬਾਅਦ ਆ ਗਈ ਜੀ ਬਾਜੀ ਪਿੰਡ ਗਿੱਦੜ, ਜ਼ਿਲ੍ਹਾ ਆ ਗਿਆ ਜੀ ਬਠਿੰਡਾ। ਪੈਂਹਠ ਕਬੂਤਰ ਉੱਡੇ ਸੀਗੇ, ਸਤਾਰਾਂ ਸੌ ਮੁੱਢ ਨੂੰ, ਗਿਆਰਾਂ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ। ਪੂਰੀ ਅਪਡੇਟ ਮਿਲੀ ਨਹੀਂ ਜੀ ਆਪਾਂ ਨੂੰ, ਜਿੰਨੀ ਕੁ ਆਪਣੇ ਕੋਲ ਸੀਗੀ ਉਨੀ ਕੁ ਆਪਾਂ ਪਾਤੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਅਪਡੇਟ ਆਪਣੇ ਨੰਬਰ ਤੇ ਸੈਂਡ ਕਰਿਆ ਕਰੋ ਤਾਂ ਜੋ ਆਪਾਂ ਵੀਡੀਓ ਬਣਾਉਂਦੇ ਰਹੀਏ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।